ਹੁਣ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਆਪਣੇ ਜਿੱਥੋਂ ਉਹ ਐਮਐਲਏ ਚੁਣਿਆ ਹੋਇਆ ਉੱਥੇ ਤੀਜੇ ਨੰਬਰ ਤੇ ਆ ਰਹੀ ਹੈ ਕਾਂਗਰਸ ਨਾ, ਵੀ ਉਹ ਤੀਜੇ ਨੰਬਰ ਤੇ ਖਿਸਕ ਗਈ ਹੋਈ।
ਹੂੰ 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 ਹੂੰ
ਰਾਣਾ ਗੁਰਜੀਤ ਸਿੰਘ ਕਹਿ ਰਹੇ ਆ ਵੀ 60 ਸੀਟਾਂ ਤੇ, 60 ਵਿਧਾਨ ਸਭਾ ਸੀਟਾਂ ਤੇ ਕਾਂਗਰਸ ਦੂਜੇ ਨੰਬਰ ਤੇ ਆ, ਤੇ 60 ਉਹ ਹਾਰੀਆਂ ਪਈਆਂ ਹਨਾ।
ਹੂੰ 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 ਜੀ ਜੀ।
ਹੁਣ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਕਿਹਾ ਸੀਗਾ ਵੀ aam aadmi party ਸਿਰਫ 32 ਵਿਧਾਨ ਸਭਾ ਸੀਟਾਂ 'ਚ ਜਿੱਤੀ ਹੈ ਤੇ ਕਾਂਗਰਸ 39 ਤੇ ਜਿੱਤੀ ਹੈ।
ਹੂੰ ਜੀ।
ਹੁਣ ਜੇ 59 ਚਾਹੀਦੀਆਂ, 20 ਸੀਟਾਂ ਹੋਰ ਚਾਹੀਦੀਆਂ, ਉਹ 20 ਸੀਟਾਂ ਕਾਂਗਰਸ ਨੇ ਇਸ ਸਿਨੈਰੀਓ 'ਚੋਂ ਪੂਰੀਆਂ ਕਿੱਥੋਂ ਕਰਨੀਆਂ ਨੇ?
ਹੂੰ
ਰਾਣਾ ਗੁਰਜੀਤ ਬਿਲਕੁਲ ਠੀਕ ਕਹਿ ਰਹੇ ਹੈਗੇ ਆ ਵੀ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਅਸੀਂ ਤੀਜੇ ਜਾਂ ਚੌਥੇ ਨੰਬਰ ਤੱਕ ਪਹੁੰਚ ਜਾਣਾ।
ਹੂੰ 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 ਮਤਲਬ ਜਿਸ ਹੂੰ ਹੂੰ ਜੀ ਜੀ।
ਬਿਲਕੁਲ ਕਰ ਸਕਦੇ ਸੀ ਵੀ ਕਾਂਗਰਸ 10 ਲੈ ਕੇ ਜਾ ਸਕਦੀ ਆ ਹਨਾ, ਪਰ ਜਿਹੜੀਆਂ ਤਿੰਨ ਘੱਟ ਆਈਆਂ ਉਹ ਕਾਂਗਰਸ ਦੀ ਆਰਗੇਨਾਈਜੇਸ਼ਨ ਦੀ ਆਪਣੀ ਇਨਐਬਿਲਿਟੀ ਕਰਕੇ ਆਈਆਂ।
ਹੂੰ ਹੂੰ
ਸੋ ਮੈਂ ਜਿਹੜੀਆਂ ਸੀਟਾਂ ਸਾਰੀਆਂ ਟੋਟਲ ਗਿਣ ਕੇ ਬੈਠਾ ਸੀ, ਮੈਂ ਤੁਹਾਡੇ ਨਾਲ ਵੀ ਜ਼ਿਕਰ ਕਰਿਆ ਵੀ ਮੈਨੂੰ 10 ਸੀਟਾਂ, ਅਨੰਦਪੁਰ ਸਾਹਿਬ ਵਾਲੀ ਸੀਟ ਹਾਰੀ ਨਹੀਂ ਸੀ ਜਾਣੀ ਚਾਹੀਦੀ।
ਜੀ ਜੀ। ਹੂੰ ਜੀ ਜੀ। ਹੂੰ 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 ਜੀ ਜੀ।
ਕਾਂਗਰਸ ਆਪਣੀਆਂ ਗਲਤੀਆਂ ਕਰਕੇ ਆ ਜਿਹੜੀ ਆ ਉਹ ਹਾਰੀ ਹੈਗੀ ਆ ਨਾ।